ਬੀਤੇ ਦਿਨੀ ਅੰਮ੍ਰਿਤਸਰ ਵਿਖੇ ਪੁਲਿਸ ਗ੍ਰਿਫਤ 'ਚੋਂ ਫਰਾਰ ਹੋਏ ਚੋਰ ਨੂੰ ਕਾਬੂ ਕਰਦੇ ਹੋਏ ਏਐਸਆਈ ਪਰਮਜੀਤ ਸਿੰਘ ਦੀ ਹਾਰਟ ਅਟੈਕ ਆਉਣ ਨਾਲ ਮੌਤ ਹੋਈ। ਪਰਮਜੀਤ ਸਿੰਘ ਵੱਲੋਂ ਬਹਾਦਰੀ ਦੀ ਮਿਸਾਲ ਪੇਸ਼ ਕਰਦੇ ਹੋਏ ਚੋਰ ਨੂੰ ਵੀ ਕਾਬੂ ਕੀਤਾ ਗਿਆ ਸੀ, ਪਰ ਇਸ ਵਿਚਾਲੇ ਉਸ ਦੀ ਜਾਨ ਚਲੀ ਗਈ। ਭਾਵੇਂ ਕਿ ਉਦੋਂ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਦਿੱਤਾ ਗਿਆ, ਪਰ ਹੁਣ ਗੁਰਦਾਸਪੁਰ ਦੇ ਪਿੰਡ ਵਿਲਾ ਤੇਜਾ 'ਚ ਰਹਿਣ ਵਾਲੇ ਮ੍ਰਿਤਕ ਏਐਸਆਈ ਪਰਮਜੀਤ ਸਿੰਘ ਦੇ ਪਰਿਵਾਰ ਨੇ ਮੀਡੀਆ ਸਾਹਮਣੇ ਆ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਅਪੀਲ ਕੀਤੀ ਕਿ ਪਰਮਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਜੋ ਸਰਕਾਰ ਸ਼ਹੀਦ ਫੌਜੀਆਂ ਤੇ ਪੁਲਿਸ ਕਰਮੀਆਂ ਦੇ ਪਰਿਵਾਰਾਂ ਨੂੰ ਮਦਦ ਦਿੰਦੀ ਹੈ, ਉਹ ਵੀ ਉਹਨਾਂ ਨੂੰ ਮਿਲੇ। ਉੱਥੇ ਹੀ ਪਰਿਵਾਰਕ ਮੈਂਬਰਾਂ ਤੇ ਮ੍ਰਿਤਕ ਪਰਮਜੀਤ ਸਿੰਘ ਦੇ ਰਿਸ਼ਤੇਦਾਰਾਂ ਦੀ ਮੰਗ ਹੈ ਕਿ ਜਿਵੇਂ ਬੀਤੀ ਦਿਨ ਇੱਕ ਬੱਸ ਹਾਦਸੇ 'ਚ ਮਰਨ ਵਾਲੇ ਪੁਲਿਸ ਕਰਮੀਆਂ ਨੂੰ ਸ਼ਹੀਦੀ ਐਲਾਨਿਆ ਗਿਆ ਸੀ, ਉਸੇ ਤਰਜ਼ ਤੇ ਪਰਮਜੀਤ ਸਿੰਘ ਨੂੰ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਦੇਹਾਂਤ ਵੀ ਡਿਊਟੀ ਕਰਦੇ ਸਮੇਂ ਹੋਇਆ।
ਗੁਰਵੰਤ ਕੌਰ। ਮੈਂ ਪਰਮਜੀਤ ਸਿੰਘ ਦੀ ਵਾਈਫ। ਮੇਰਾ ਪਤੀ ਵੀ ਮੁਲਜ਼ਮ ਨੂੰ ਲੈ ਕੇ ਜਾਣ ਡਿਆ ਸੀ ਤੇ ਮੈਡੀਕਲ ਕਰਾਉਣ ਵਾਸਤੇ, ਤੇ ਵਾਪਸ ਲੈ ਕੇ ਜਦੋਂ ਮੁਲਜ਼ਮ ਨੂੰ ਫੜ ਕੇ ਲੈ ਕੇ ਆਏ ਦੁਬਾਰਾ, ਤੇ ਰਸਤੇ 'ਚ ਆਉਂਦਿਆਂ ਉਹਨਾਂ ਦੀ ਡੈਥ ਹੋ ਗਈ ਦੌੜਦਿਆਂ।
ਥੋੜ੍ਹੇ ਦਿਨ ਪਹਿਲੇ ਮਤਲਬ ਵੀ ਮੇਰੇ ਪਾਪਾ ਪੰਜਾਬ ਪੁਲਿਸ 'ਚ ਆ ਏ ਐਸ I ਸੀ ਅਤੇ ਉਹ ਸਿਵਲ ਹੋਸਪਿਟਲ ਮੁਲਜ਼ਮ ਦਾ ਮੈਡੀਕਲ ਕਰਾਉਣ ਗਏ ਸੀ ਅਤੇ ਉੱਥੋਂ ਭੱਜ ਗਿਆ ਅਤੇ ਉੱਥੋਂ ਉਹਨਾਂ ਨੇ ਫੜ ਲਿਆ। ਫਿਰ ਫਿਰ ਵਾਪਸ ਆਉਂਦਾ ਮਰਨ ਤੱਕ ਉਹਨਾਂ ਛੱਡਿਆ ਨਹੀਂ ਆ ਅਤੇ ਪਰ ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ। ਅਤੇ ਸਾਨੂੰ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ। ਅਤੇ ਥੋੜ੍ਹੇ ਦਿਨ ਪਹਿਲੇ ਹੀ ਮੁਕੇਰੀਆਂ ਲਾਗੇ ਐਕਸੀਡੈਂਟ ਹੋਇਆ ਸੀ ਪੁਲਿਸ ਵਾਲਿਆਂ ਦਾ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਮਿਲਿਆ। ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਪਾਪਾ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਉਹਨਾਂ ਇੰਨੀ ਬਹਾਦਰੀ ਨਾਲ ਚੋਰ ਨੂੰ ਨਹੀਂ ਛੱਡਿਆ, ਭਾਵੇਂ ਆਪਣੀ ਜਾਨ ਗਵਾ ਲਈ ਆ।
ਅ, ਮੇਰਾ ਭਰਾ ਸੀ ਐਸਆਈ ਪਰਮਜੀਤ ਸਿੰਘ ਤੇ ਅਠਾਰਾਂ ਤਰੀਕ ਨੂੰ, ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਉਹ ਕੁਝ ਜਿਹੜੇ ਦੋਸ਼ੀ ਸੀ ਉਹਨਾਂ ਦਾ ਮੈਡੀਕਲ ਕਰਾਉਣ ਜਿਹੜਾ ਸਿਵਲ ਹਸਪੀਟਲ ਲੈ ਕੇ ਆਏ ਸੀ ਤੇ ਇੱਕ ਜਿਹੜਾ ਮੁਜਰਮ ਆ ਵਿੱਚੋਂ ਭੱਜ ਗਿਆ। ਇਸ ਨੇ ਬੜੀ ਬਹਾਦਰੀ ਨਾਲ ਉਹਨੂੰ ਪਿੱਛਾ ਅ, ਪਿੱਛੇ ਦੌੜ ਕੇ ਇਹਨੂੰ ਫੜਿਆ ਤੇ ਫੜ ਕੇ ਤੇ ਵਾਪਸ ਜਦੋਂ ਹਸਪੀਟਲ ਵਾਪਸ ਲੈ ਕੇ ਆਏ ਆ ਤੇ ਉਹਨੂੰ ਸਾਹ ਹੀ ਇੰਨਾ ਚੜ੍ਹ ਗਿਆ ਸੀ ਕਿ ਉਹਦਾ ਜਿਹੜਾ ਸਾਹ ਫੁੱਲਣ ਕਾਰਨ ਜਿਹੜੀ ਉਹਦੀ ਮੌਤ ਹੋ ਗਈ। ਪਹਿਲਾਂ ਤਾਂ ਸਾਨੂੰ ਨਹੀਂ ਸੀ ਪਤਾ, ਅਸੀਂ ਤਾਂ ਸੋਚਿਆ ਵੀ ਸ਼ਾਇਦ ਹਸਪੀਟਲ ਵੈਸੇ ਮੌਤ ਹੋ ਗਈ ਆ, ਕਿਸੇ ਨੂੰ ਵੀ ਨਹੀਂ ਪਤਾ। ਪਰ ਮੀਡੀਆ 'ਚ ਤੇ ਜਿਹੜੀਆਂ ਵੀਡੀਓ ਕਲਿੱਪ ਆਪਾਂ ਵੇਖੀਆਂ, ਸੀਸੀਟੀਵੀ ਕੈਮਰੇ ਵੇਖੇ, ਤੇ ਉਹ 'ਚ ਫਿਰ ਸਾਫ਼ ਆਪਾਂ ਨੂੰ ਪਤਾ ਲੱਗਾ ਕਿ ਜਦੋਂ ਮੁਲਜ਼ਮ ਨੂੰ ਵਾਪਸ ਲਿਆ ਰਿਹਾ ਸੀ ਤੇ ਉਦੋਂ ਦੀ ਮੌਤ ਹੋਈ ਆ ਤੇ ਮੌਤ ਤੱਕ ਉਸਨੇ ਉਹ ਦੋਸ਼ੀ ਨੂੰ ਫੜੀ ਰੱਖਿਆ ਤੇ ਜਦੋਂ ਮਤਲਬ ਹਸਪੀਟਲ ਦੇ ਲਾਗੇ ਪਹੁੰਚਦੇ ਆ ਤਾਂ ਉਦੋਂ ਦੀ ਮੌਤ ਹੋ ਜਾਂਦੀ ਆ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਅੰਮ੍ਰਿਤਸਰ ਸਾਹਿਬ, ਤੇ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਉਹ ਸਾਡਾ ਪਰਿਵਾਰ ਦਾ ਹੀ ਮੈਂਬਰ ਆ, ਪੁਲਿਸ ਇੱਕ ਪਰਿਵਾਰ ਆ ਤੇ ਉਹਨਾਂ ਨੂੰ ਸਾਰੀਆਂ ਉਹੋ ਹੀ ਸ਼ਹੀਦੀ ਦਾ ਦਰਜਾ ਤੇ ਬਹਾਦਰੀ ਪੁਰਸਕਾਰ ਦਿੱਤਾ ਜਾਊਗਾ।
ਮੌਕੇ ਤੇ ਜਿਹੜਾ ਆਏ ਸੀ ਔਰ ਸਾਨੂੰ ਤਾਂ ਇਹੀ ਕਿਹਾ ਗਿਆ ਕਿ ਸਾਰਾ ਕੁਝ ਹੀ ਜਿਹੜਾ ਵਾ ਉਹ ਇਹਨਾਂ ਦੇ ਅ, ਅਸੀਂ ਕਰਾਂਗੇ, ਕਿਉਂਕਿ ਡਿਊਟੀ ਦੇ ਦੌਰਾਨ ਜਿਹੜੀ ਇਹਨਾਂ ਦੀ ਇਹ ਸ਼ਹਾਦਤ ਹੋਈ ਆ ਤੇ ਅਸੀਂ ਜੋ ਵੀ ਇਹਨਾਂ ਦਾ ਬਣਦਾ ਮਾਣ ਸਨਮਾਨ ਆ ਉਹ ਅਸੀਂ ਇਹਨਾਂ ਨੂੰ ਦਿਵਾਵਾਂਗੇ, ਸਾਡੀ ਕੋਸ਼ਿਸ਼ ਇਹ ਹੋਊਗੀ। ਲੇਕਿਨ ਅਜੇ ਤੱਕ ਨਾ ਤਾਂ ਕਿਸੇ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਕਿਸੇ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹਾਇਤਾ ਜਾਂ ਸਹੂਲਤ ਦਿੱਤੀ ਗਈ।
ਮੇਰਾ ਨਾਮ ਕੁਲਜੀਤ ਸਿੰਘ। ਅਸੀਂ ਇਹ ਕਹਿਣਾ ਚਾਹੁੰਦੇ ਜੋ ਪਰਮਜੀਤ ਜੋ ਸਾਡਾ ਮੁਲਾਜ਼ਮ ਮੁਜਰਮ ਨੂੰ ਪੇਸ਼ ਕਰਦਿਆਂ ਹੋਇਆ ਉਹ ਸ਼ਹੀਦ ਹੋਇਆ, ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਜਿਸ ਤਰ੍ਹਾਂ ਪੁਲਿਸ ਦੇ ਮੁਲਾਜ਼ਮ ਜੋ ਮਲੇ- ਮੁਕੇਰੀਆਂ ਉੱਥੇ ਐਕਸੀਡੈਂਟ ਹੋਇਆ, ਮਾਨ ਸਾਹਿਬ ਨੇ ਉਹਨਾਂ ਨੂੰ ਉਸੇ ਟਾਈਮ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਨੂੰ ਇੱਕ ਇੱਕ ਕਰੋੜ ਰੁਪਏ ਦਾ ਜੋ ਰਾਸ਼ੀ ਵੀ ਦਿੱਤੀ ਹੈ ਔਰ ਨੌਕਰੀਆਂ ਦਾ ਵੀ ਉਹਨਾਂ ਬੱਚਿਆਂ ਵਾਸਤੇ ਬੈਨੀਫਿਟ ਦਿੱਤੇ ਹੈ। ਉਹ ਜੋ ਵੀ ਆ, ਉਹ ਅ, ਸਰਦਾਰ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਵੀ ਉਹ ਬੈਨੀਫਿਟ ਮਿਲਣੇ ਚਾਹੀਦੇ ਆ। ਸਾਡੀ ਸਾਰੇ ਪਰਿਵਾਰ ਵੱਲੋਂ ਇਹੀ ਮੰਗ ਹੈ।